ਤੇ ਮੈਂ ਨਾ ਪਟਨਾ ਸਾਹਿਬ ਦੀ ਧਰਤੀ ਦੀ ਗੱਲ ਕਰਦਿਆਂ ਕਹਿੰਦਾ ਹੁੰਨਾ, ਉਹ ਮੇਰੇ ਦਿਲ ਪਟਨੇ ਵਿੱਚ ਆਵੀਂ, ਪਟਨੇ 'ਚ ਆਉਣ ਵਾਲਿਆ, ਪਟਨੇ 'ਚ ਆਉਣ ਵਾਲਿਆ, ਕਦੇ ਮੇਰੇ ਦਿਲ ਪਟਨੇ ਵਿੱਚ ਆਵੀਂ। ਆ ਜਿਹੜੇ ਠੰਡੇ ਬੁਰਜ ਨੂੰ ਇਤਿਹਾਸ ਬਣਾ ਗਏ ਨਾ, ਇਤਿਹਾਸ, ਇਹ ਠੰਡੇ ਬੁਰਜ ਵਾਲਿਆਂ ਨੂੰ ਅਸੀਂ ਵੀ ਆਖੀਏ, ਜੇ ਠੰਡੇ ਬੁਰਜ ਨੂੰ ਪਵਿੱਤਰ ਕਰ ਗਏ, ਇਹਨੂੰ ਵੀ ਕਰ ਦਿਓ ਕਦੇ, ਮੇਰੇ ਅੰਦਰ ਆ ਜਾਓ। ਤੁਸੀਂ ਦੋ ਰਾਤਾਂ ਲਾ ਕੇ ਗਏ ਤੇ ਪੂਜਣ ਯੋਗ ਕਰ ਗਏ ਠੰਡੇ ਬੁਰਜ ਨੂੰ। ਮੇਰਾ ਮਨ ਬੜਾ ਗੰਦਾ ਹੈ, ਠੰਡੇ ਬੁਰਜ 'ਚ ਇੰਨੇ ਪਾਪ ਨਹੀਂ ਹੋਏ ਹੋਣੇ। ਮੇਰੇ ਅੰਦਰ ਜੋ ਗੰਦ ਮੰਦ ਚੱਲਦਾ ਰਹਿੰਦਾ ਹੈ, ਕਿਸੇ ਦੀਆਂ ਧੀਆਂ ਵੇਖ ਕੇ, ਕਿਸੇ ਦੀਆਂ ਭੈਣਾਂ ਵੇਖ ਕੇ, ਕਿਸੇ ਦੀ ਚੜ੍ਹਦੀ ਕਲਾ ਵੇਖ ਕੇ, ਕਿਸੇ ਦੀ ਬੱਲੇ ਬੱਲੇ ਵੇਖ ਕੇ, ਕਿਸੇ ਦੀ ਜੈ ਜੈਕਾਰ ਵੇਖ ਕੇ ਮੇਰੇ ਤੋਂ ਝੱਲ ਨਹੀਂ ਹੁੰਦਾ। ਮੈਂ ਠੰਡੇ ਬੁਰਜ ਵਿੱਚ ਬੜਾ ਕੁਝ ਹੁੰਦਾ ਸੀ, ਪਰ ਦੋ ਰਾਤਾਂ ਲਾ ਗਏ। ਕਦੇ ਸਾਡੀ ਜ਼ਿੰਦਗੀ 'ਚ ਸਾਹਿਬਜ਼ਾਦਿਓ ਆ ਜਾਓ, ਅਸੀਂ ਵੀ ਪਵਿੱਤਰ ਹੋ ਜਾਈਏ।
ਸਤਿ ਸ੍ਰੀ ਅਕਾਲ।
ਵਾਹ ਵਾਹ ਕਰਹਿ ਸੇਈ ਜਨ ਸੋਹਣੇ, ਤਿਨ ਕੋ ਪਰਜਾ ਪੂਜਣ ਆਈ। ਤੇ ਜਿਹੜੇ ਹਿਰਦਿਆਂ ਦੇ ਵਿੱਚ ਕਲਗੀਆਂ ਵਾਲਾ ਵਸਿਆ, ਮੈਂ ਕਹਿੰਦਾ, ਮੈਂ ਪਹਿਲਾਂ ਵੀ ਬੋਲਿਆ, ਮੈਂ ਫੇਰ ਬੇਨਤੀ ਕਰਦਾ, ਛੱਡ ਦਿਓ ਪੁਰਾਣਾ ਸਮਾਂ। 300 ਸਾਲ ਪਿੱਛੇ ਕੀ ਜਾਣਾ, ਨਾ ਜਾਓ, ਛੱਡ ਦਿਓ। ਗੁਰਮੁਖੋ, ਧਿਆਨ ਨਾਲ ਦੇਖਿਓ। ਆ ਮੈਂ ਲੋਈ ਲਈ ਹੈ, ਚਾਦਰ ਆ ਮੇਰੇ ਉੱਤੇ ਲਈ ਹੈ, 5000 ਦੀ ਹੋਣੀ ਹੈ। ਤੁਹਾਡੇ ਚ ਬੀਬੀਆਂ ਨੇ 15-15 ਹਜ਼ਾਰ ਦੇ ਸ਼ਾਲ ਲਏ ਹੋਣਗੇ, ਗਲਾਂ ਵਿੱਚ ਪਾਏ ਬ੍ਰਾਂਡਡ ਮਫਲਰ ਲੱਖ ਲੱਖ, ਡੇਢ ਡੇਢ, 2-2 ਲੱਖ ਦੇ ਹੁੰਦੇ ਐ, 2-2 ਲੱਖ ਦੇ। ਔਕਾਤ ਕੀ ਹੈ ਇਹਦੀ? ਆ ਸਰੀਰ ਨਾਲ ਲੱਗ ਕੇ ਆ ਲੋਈ ਕੀ ਬਣ ਗਈ? ਉਹ ਵੇਖੋ, ਉਹ ਸਾਹਮਣੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਲੱਗਿਆ ਹੋਇਆ 1.5 ਗਿੱਠ ਦਾ ਕੱਪੜਾ ਹੈ, 1.5 ਗਿੱਠ ਦਾ, 200 ਰੁਪਈਏ ਦਾ ਲਿਆ ਕੇ ਲਾ ਦਿਓ, ਪਰ ਪਲਕ ਸਾਹਿਬ ਕਹਾਉਂਦਾ ਹੈ।
ਸਤਿ ਸ੍ਰੀ ਅਕਾਲ।
ਗੁਰਮੁਖੋ, ਪਲਕ ਸਾਹਿਬ ਕਹਾਉਂਦਾ ਹੈ। ਤੂੰ 50,000 ਦੇ ਬੈੱਡ ਤੇ ਪਿਆ ਹੈ, ਕੋਈ ਬੈੱਡ ਸਾਹਿਬ ਨਹੀਂ ਕਹਿੰਦਾ। 200 ਰੁਪਏ ਦੀ ਲਿਆ ਕੇ ਲਾ ਦੀ, ਮੰਜੀ ਸਾਹਿਬ ਹੈ। ਸਾਹਿਬ ਜਿੱਥੇ ਸੌਂ ਗਿਆ, ਮੰਜੀ ਸਾਹਿਬ ਬਣਾ ਗਿਆ, ਪਲਕ ਸਾਹਿਬ ਬਣਾ ਗਿਆ। ਗੁਰੂ ਗ੍ਰੰਥ ਸਾਹਿਬ ਦੇ ਨੇੜੇ ਲੱਗੀ ਚੀਜ਼ ਅੱਜ ਵੀ ਵੇਖ ਲਓ, ਕੱਪੜਾ ਨੇੜੇ ਲਾ ਦਿਓ ਮਾੜਾ ਜਿਹਾ, ਪਲਕ ਸਾਹਿਬ, ਸਤਕਾਰ ਹੈ ਉਹਦਾ। ਇੱਥੇ ਟਾਹਲੀ ਗੁਰੂ ਗੋਬਿੰਦ ਸਿੰਘ ਨਾਲ ਲੱਗੀ ਹੈ, ਇੱਥੇ ਲੱਖਾਂ ਹੀ ਟਾਹਲੀਆਂ ਤੁਰੀਆਂ ਫਿਰਦੀਆਂ ਐ, ਪਰ ਟਾਹਲੀ ਸਾਹਿਬ ਬਣਾ ਗਿਆ ਕਲਗੀਆਂ ਵਾਲਾ। ਜਿਹੜਾ ਕਿੱਕਰ ਨੇੜੇ ਲੱਗ ਗਿਆ, ਕਿੱਕਰ ਸਾਹਿਬ, ਟਾਹਲੀ ਸਾਹਿਬ, ਜੰਡ ਥੱਲੇ ਪੈ ਗਏ, ਜੰਡ ਸਾਹਿਬ, ਰੀਠੇ ਕੋਲ ਗਏ ਗੁਰੂ ਨਾਨਕ, ਰੀਠਾ ਸਾਹਿਬ। ਜਿਹੜੀ ਜਗ੍ਹਾ ਦੇ ਨੇੜੇ ਗਏ ਉਹ ਪੂਜਣ ਯੋਗ। ਇਹ ਬੇਰ ਸਾਹਿਬ ਹੈ ਜੀ, ਇਹ ਬੇਰੀ ਹੈ, ਕੰਡੇ ਲੱਗੇ ਸੀ ਪਰ ਬੇਰ ਸਾਹਿਬ ਬਣਾ ਗਏ। ਜਿਹੜਾ ਸਤਿਕਾਰ ਯੋਗ ਹੋਵੇ, ਜਿਹੜਾ ਉਹਦੇ ਨੇੜੇ ਜਾਏ, ਉਹ ਸਤਿਕਾਰ ਯੋਗ ਬਣ ਜਾਂਦਾ ਹੈ। ਬੁਰਜ ਵਿੱਚ ਕੁਛ ਨਹੀਂ ਸੀ, ਸਤਿਕਾਰ ਯੋਗ ਦੇ ਸਤਿਕਾਰ ਯੋਗ ਪੁੱਤ ਉਹਦੇ ਵਿੱਚ ਆਏ ਸੀ, ਉਹ ਤਾਂ ਸਤਿਕਾਰ ਯੋਗ ਬਣਿਆ। ਨੇੜੇ ਲੱਗ ਗਿਆ ਬੁਰਜ, ਉਹ ਜਿਵੇਂ ਮਰਜ਼ੀ ਲੱਗ ਗਿਆ, ਉਹ ਨੇੜੇ ਲੱਗ ਗਿਆ, ਉਹ ਸਤਿਕਾਰ ਯੋਗ ਬਣ ਗਿਆ, ਪੂਜਣ ਯੋਗ ਬਣ ਗਿਆ। ਮੈਂ ਇੱਕ ਗੱਲ ਪੁੱਛਦਾ ਹਾਂ, ਸਾਡੇ ਗੁਰੂ ਸਾਹਿਬਾਨਾਂ ਤੋਂ ਕਿੱਕਰ ਲਾਹੇ ਲੈ ਗਏ, ਟਾਹਲੀਆਂ ਲਾਹੇ ਲੈ ਗਈਆਂ, ਆਪਾਂ ਹੀ ਰਹਿ ਗਏ ਬਸ।